ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਸੀ, ਹਰ ਸਾਲ ਦੀ ਤਰ੍ਹਾਂ ਜੋ ਅਸੀਂ ਸੱਚਖੰਡ ਵਾਸੀ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਜਨਮ ਦਿਹਾੜਾ ਉਹਨਾਂ ਦੇ ਜਨਮ ਸਥਾਨ ਨਗਰ ਪਿੰਡ ਆਲੋਵਾਲ ਵਿਖੇ ਮਨਾਉਂਦੇ ਹਾਂ। ਇਸ ਵਾਰੀ ਉਹਨਾਂ ਦਾ 119ਵਾਂ ਜਨਮ ਦਿਹਾੜਾ ਉਹਨਾਂ ਦੀ ਜਨਮ ਭੂਮੀ, ਜਨਮ ਸਥਾਨ ਪਿੰਡ ਆਲੋਵਾਲ ਵਿਖੇ ਅਸੀਂ ਮਨਾਉਣਾ। ਆਉਣ ਵਾਲੀ 3, 4, 5 ਅਗਸਤ ਦਾ ਵੱਡਾ ਸਮਾਗਮ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਅੰਦਰ ਆਲੋਵਾਲ ਵਿਖੇ ਹੋਵੇਗਾ। ਅੱਜ ਦੀ ਇਹ ਮੀਟਿੰਗ ਅਸੀਂ ਸਾਰੇ ਜਿੰਨੇ ਵੀ ਸਾਡੇ ਸਹਿਯੋਗੀ ਪ੍ਰਬੰਧਕ ਨੇ, ਸੇਵਾਦਾਰ ਨੇ, ਵੱਖੋ ਵੱਖਰੀਆਂ ਡਿਊਟੀਆਂ ਨਿਭਾਉਣ ਵਾਲੇ ਸਾਰੇ ਸਾਡੇ ਆਗੂ ਸਾਹਿਬਾਨ ਨੇ ਔਰ ਇਸੇ ਤਰ੍ਹਾਂ ਜਿੰਨੀਆਂ ਸਾਡੀਆਂ ਸ਼ਾਖਾਵਾਂ ਨੇ, ਸ਼ਾਖਾਵਾਂ ਦੇ ਸਾਰੇ ਜਿਹੜੇ ਮੁਖੀ ਮਹਾਂਪੁਰਸ਼ ਸਾਰੇ ਅੱਜ ਦੀ ਮੀਟਿੰਗ ਸ਼ਾਮਲ ਹੋਏ ਨੇ। ਇਲਾਕੇ ਦੀਆਂ ਸੰਗਤਾਂ ਤੇ ਸਾਰੀਆਂ ਵੱਡੀ ਗਿਣਤੀ ਸ਼ਾਮਲ ਹੋਈਆਂ ਨੇ ਔਰ ਪ੍ਰੈਸ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਜਿਹਨੇ ਪ੍ਰਬੰਧ ਕਰਨੇ ਹੁੰਦੇ ਨੇ, ਇਹ ਸਾਰੇ ਦੇ ਸਾਰੇ ਅਧਿਕਾਰੀ ਅੱਜ ਦੀ ਮੀਟਿੰਗ ਸ਼ਾਮਲ ਹੋਏ ਨੇ। ਔਰ ਮੈਂ ਰਲ ਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ, ਜਿੱਥੇ ਸੰਗਤ ਦੇ ਸੁਝਾਅ ਆਪਾਂ ਸਾਰੇ ਦੇ ਲਿੱਤੇ ਨੇ, ਉੱਥੇ ਉਹਨਾਂ ਸੁਝਾਵਾਂ ਨੂੰ ਲਾਗੂ ਕਰਨ ਵਾਸਤੇ ਔਰ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਪ੍ਰਬੰਧ ਕਰਨੇ ਨੇ, ਉਹਨਾਂ ਪ੍ਰਬੰਧਾਂ ਦੇ ਸੰਬੰਧ 'ਚ ਅੱਜ ਦੀ ਅਸੀਂ ਮੀਟਿੰਗ ਇਹ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਦੀ ਆਗਿਆ ਦੇ ਅਨੁਸਾਰ ਗੁਰਦੁਆਰਾ ਸਾਹਿਬ ਪਿੰਡ ਆਲੋਵਾਲ ਵਿਖੇ ਕੀਤੀ ਹੈ, ਜੋ ਆਉਣ ਵਾਲੇ ਦਿਨਾਂ ਵਾਸਤੇ ਅਸੀਂ ਬਹੁਤ ਹੀ ਚੰਗੇ ਤੇ ਸੁਚੱਜੇ ਪ੍ਰਬੰਧ ਕਰਨ ਵਾਸਤੇ ਸੰਗਤ ਤੋਂ ਸਹਿਯੋਗ ਮੰਗਿਆ। ਬੇਨਤੀ ਇਹ ਹੈ ਜੀ, ਦੇਖੋ, ਇਹ ਮੇਰੇ ਕੋਲ ਕਹਿਣ ਦੀ ਗੱਲ ਨਹੀਂ, ਤੁਸੀਂ ਆਪ ਹੀ ਸਾਰੇ ਦੇਖਦੇ ਹੋ ਅੱਖਾਂ ਨਾਲ, ਸੰਗਤ ਵੀ ਦੇਖਦੀ ਹੈ ਕਿ ਇੱਥੇ ਐਡਾ ਵੱਡਾ ਸੰਗਤ ਦਾ ਇਕੱਠ ਹੁੰਦਾ ਹੈ, ਕਿਸੇ ਗੱਲ ਦਾ ਅਨੁਮਾਨ ਲਾਉਣਾ ਔਖਾ ਹੈ ਕਿ ਸੰਗਤ ਕਿੰਨੀ ਪਹੁੰਚਦੀ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਇੱਕ ਤਾਂ ਕਹਿ ਦੇਣਾ ਹੁੰਦਾ, ਇੱਕ ਪ੍ਰੈਕਟੀਕਲੀ ਗੱਲ ਹੁੰਦੀ ਹੈ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ 3, 4 ਤੇ 5 ਅਗਸਤ ਨੂੰ ਪਹੁੰਚਦੀ ਹੈ। ਉਹਦੇ ਵਾਸਤੇ ਜਿੱਥੇ ਅਸੀਂ ਲੰਗਰ ਦੇ ਬਹੁਤ ਵੱਡੇ ਪ੍ਰਬੰਧਾਂ ਦੀ ਲੋੜ ਹੁੰਦੀ ਹੈ, ਉੱਥੇ ਪਾਰਕਿੰਗ ਦੇ ਬਹੁਤ ਵੱਡੇ ਵੱਡੇ ਪ੍ਰਬੰਧ ਅਸੀਂ ਕਰਨੇ ਹੁੰਦੇ ਨੇ। ਪ੍ਰਬੰਧ ਜਿਹੜਾ ਪਾਰਕਿੰਗ ਦਾ, ਉਹ ਪ੍ਰਸ਼ਾਸਨ ਤੋਂ ਬਿਨਾਂ ਟ੍ਰੈਫਿਕ ਦਾ ਇੰਤਜ਼ਾਮ ਨਹੀਂ ਹੋ ਸਕਦਾ। ਜਿਹੜੇ ਲੰਗਰ ਨੇ, ਉਹ ਸੰਗਤ ਦੇ ਸਹਿਯੋਗ ਤੋਂ ਬਿਨਾਂ ਐਡੇ ਐਡੇ ਲੰਗਰ ਨਹੀਂ ਲਾਏ ਜਾ ਸਕਦੇ, ਜਿੱਥੇ ਲੱਖਾਂ ਲੋਕਾਂ ਨੇ ਲੰਗਰ ਇੱਕ ਦਿਨ ਦੇ ਵਿੱਚ ਛਕਣਾ ਹੋਵੇ। ਸਾਡਾ ਜਿਹੜਾ ਅਨੁਮਾਨ ਹੈ, ਉਹ ਅਨੁਮਾਨ ਤੋਂ ਵੀ ਸਾਡੀ ਕਈ ਵਾਰੀ ਗੱਲ ਬਾਹਰ ਚਲੀ ਜਾਂਦੀ ਹੈ ਕਿ ਇੰਨਾ ਪ੍ਰਬੰਧ ਕਰਨ ਦੇ ਬਾਵਜੂਦ ਸਾਡੇ ਪ੍ਰਬੰਧ ਫਿੱਕੇ ਰਹਿ ਜਾਂਦੇ ਨੇ। ਫਿਰ ਜਦੋਂ ਸੰਗਤ ਗੁਰੂ ਘਰ ਨਤਮਸਤਕ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਕਿ ਮਤਲਬ ਸੰਤਾਂ ਮਹਾਂਪੁਰਸ਼ਾਂ ਦੀਆਂ ਗੱਡੀਆਂ ਦੀ ਐਡੀ ਵੱਡੀ ਪਾਰਕਿੰਗ ਹੋ ਜਾਂਦੀ ਹੈ ਕਿ ਉਹਨਾਂ ਨੂੰ ਖੜਾਉਣ ਵਾਸਤੇ ਥਾਂ ਨਹੀਂ ਮਿਲਦਾ। ਸੰਗਤ ਨੂੰ 2-2 3-3 ਘੰਟੇ ਮੱਥਾ ਟੇਕਣ ਦੀ ਵਾਰੀ ਨਹੀਂ ਆਉਂਦੀ ਹੈਗੀ। ਸੋ ਇਸ ਕਰਕੇ ਅਸੀਂ ਉਹ ਤਿੰਨ ਚਾਰ ਜਿਹੜੀਆਂ ਜਿਹੜੀਆਂ ਮੁੱਖ ਚੀਜ਼ਾਂ ਨੇ, ਜਿਵੇਂ ਸੰਗਤ ਦੀ ਸਹੂਲਤ ਵਾਸਤੇ ਸੜਕਾਂ, ਗਲੀਆਂ, ਥਾਵਾਂ ਨੂੰ ਖਾਲੀ ਰੱਖਣਾ ਜਾਂ ਉੱਥੇ ਲੰਘਣ ਦੇ ਪ੍ਰਬੰਧ ਕਰਨੇ, ਪਾਰਕਿੰਗ ਦੇ ਪ੍ਰਬੰਧ ਕਰਨੇ ਔਰ ਲੰਗਰਾਂ ਦੇ ਪ੍ਰਬੰਧ ਕਰਨੇ। ਔਰ ਖਾਸ ਕਰਕੇ ਕਈ ਵਾਰੀ ਐਡੇ ਸਮਾਗਮਾਂ ਦੇ ਅੰਦਰ ਬਹੁਤ ਸਾਰੀਆਂ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਪਰ ਗੁਰੂ ਸਾਹਿਬ ਦੀ ਬੜੀ ਵੱਡੀ ਮਿਹਰ ਹੈ ਕਿ ਅੱਜ ਤੱਕ ਇਸ ਸਥਾਨ 'ਤੇ ਕਦੇ ਕੋਈ ਮਾੜੀ ਘਟਨਾ ਨਹੀਂ ਵਾਪਰੀ ਹੈਗੀ। ਪਰ ਅਸੀਂ ਉਹਨਾਂ ਨੂੰ ਧਿਆਨ 'ਚ ਰੱਖ ਕੇ ਹੈਲਥ ਵਿਭਾਗ ਵੱਲੋਂ ਵੀ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕਰਵਾਉਂਦੇ ਹਾਂ। ਅਤੇ ਬਾਕੀ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਚਾਹੇ ਉਹ ਮੈਡੀਕਲ ਕੈਂਪ ਨੇ, ਚਾਹੇ ਖੂਨਦਾਨ ਕੈਂਪ ਨੇ, ਚਾਹੇ ਹੋਰ ਕਈ ਕਿਸਮ ਦੀਆਂ ਸੇਵਾਵਾਂ ਨੇ, ਉਹ ਸਾਰੀ ਸੰਗਤ ਸਾਨੂੰ ਬੜਾ ਵੱਡਾ ਸਹਿਯੋਗ ਦਿੰਦੀ ਹੈ, ਜਿਸ ਕਰਕੇ ਅਸੀਂ ਸਾਰਿਆਂ ਤੋਂ ਇੱਕ ਵੱਡਾ ਸਹਿਯੋਗ ਹਰ ਸਾਲ ਮੰਗਦੇ ਹਾਂ, ਇਸ ਵਾਰੀ ਵੀ ਮੰਗਿਆ।
ਜੀ, ਜਿੱਦਾਂ ਦੇਸਾਂ ਵਿਦੇਸਾਂ ਚੋਂ ਵੱਖ-ਵੱਖ ਬਾਹਰਲੇ ਸੂਬਿਆਂ ਤੋਂ ਇੱਥੇ ਸੰਗਤ ਪਹੁੰਚਦੀ ਹੈ ਜੀ, ਰਾਤ ਨੂੰ ਰੁਕਣ ਦੇ ਲਈ ਵੀ ਪ੍ਰਬੰਧ ਹੁੰਦੇ ਨੇ ਸੰਗਤ ਦੇ, ਕਿੱਦਾਂ ਹੁੰਦਾ?
ਦੇਖੋ, ਜਿੰਨੀ ਸੰਗਤ ਸਾਡੀ ਵਿਦੇਸ਼ਾਂ ਦੇ ਵਿੱਚੋਂ ਆਉਂਦੀ ਹੈ, ਵਿਦੇਸ਼ਾਂ ਦੇ ਵਿੱਚੋਂ ਆਪਾਂ ਹਰ ਵਾਰੀ ਪਹਿਲਾਂ ਵੀ ਗੱਲ ਕਰਦੇ ਹਾਂ ਅਤੇ ਇਸ ਵਾਰੀ ਵੀ ਗੱਲ ਕਰਦੇ ਹਾਂ, ਵਿਦੇਸ਼ਾਂ ਦੇ ਵਿੱਚੋਂ ਕੋਈ ਲੱਖਾਂ 'ਚ ਸੰਗਤ ਨਹੀਂ ਆ ਸਕਦੀ।
ਜੀ, ਜੀ,
ਉਹ ਬਹੁਤ ਸਾਡੇ ਜਿਹੜੇ ਗਿਣਤੀ ਦੇ ਆਗੂ ਹੁੰਦੇ ਨੇ, ਜਿਹਦੇ ਵਿੱਚ ਨੀਅਰ ਅਬਾਊਟ ਕਹਿ ਲਓ ਕੋਈ 200-250 ਬੰਦਾ ਹਰ ਸਾਲ ਇੰਗਲੈਂਡ ਤੋਂ, ਅਮੈਰੀਕਾ ਤੋਂ, ਕੈਨੇਡਾ ਤੋਂ ਜਾਂ ਹੋਰ ਕਈ ਮੁਲਕਾਂ ਤੋਂ 250-300 ਬੰਦਾ ਆਉਂਦਾ। ਉਹਨਾਂ ਦੇ ਪ੍ਰਬੰਧ ਅਸੀਂ ਖਾਸ ਕਰਕੇ ਤਾਂ ਰਾੜਾ ਸਾਹਿਬ ਹੀ ਸਾਰਾ ਰੱਖਦਾ, ਕਿਉਂਕਿ ਸਾਡੇ ਉੱਥੇ ਸੰਗਤ ਨੂੰ ਰੋਕਣ ਦਾ, ਰਹਿਣ ਦਾ ਬੜਾ ਵੱਡਾ ਪ੍ਰਬੰਧ ਆ।
ਜੀ,
NRI room ਬਣਾਏ ਹੋਏ ਨੇ, ਹੋਰ ਬੜੇ ਕਮਰੇ ਨੇ। ਔਰ ਇਸ ਤੋਂ ਇਲਾਵਾ ਸਾਡੇ ਕੋਲ ਧੁਲਾਣ ਵੀ ਘੱਟੋ ਘੱਟ 40-50 ਕਮਰੇ ਮਤਲਬ ਸੰਗਤ ਦੀ ਸਹੂਲਤ ਵਾਸਤੇ ਰੱਖੇ ਹੁੰਦੇ ਨੇ। ਔਰ ਜਿਹੜੇ ਸਾਡੇ ਸੇਵਾਦਾਰ ਹੁੰਦੇ ਨੇ, ਉਹਨਾਂ ਦਾ ਸਾਰਾ ਪ੍ਰਬੰਧ ਅਸੀਂ ਇੱਥੇ ਕਰਦੇ ਹਾਂ ਸਾਰਾ, ਜਿਸ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਜੀ,
ਜੇ ਬਾਹਰੋਂ ਵੈਸੇ ਵੀ ਸੰਗਤ ਆ ਜਾਂਦੀ ਹੈ ਤਾਂ ਸਾਡੇ ਕੋਲ ਇੱਥੇ ਸੰਗਤ ਦੇ ਰੁਕਣ ਵਾਸਤੇ ਬਹੁਤ ਵੱਡਾ ਪ੍ਰਬੰਧ ਹੈ।
ਜੀ, ਲਾਸਟ ਦੇ ਵਿੱਚ ਕੀ ਤੁਸੀਂ ਮੈਸੇਜ ਕੀ ਦਵੋਗੇ ਜੀ ਸੰਗਤਾਂ ਨੂੰ ਜਿਨ੍ਹਾਂ ਨੇ ਦਰਸ਼ਨਾਂ ਦੇ ਲਈ ਆਉਣਾ ਹੈ?
ਦੇਖੋ, ਮੈਂ ਤਾਂ ਹਰ ਸਾਲ ਬੇਨਤੀ ਕਰਦਾ, ਇਸ ਵਾਰੀ ਵੀ ਬੇਨਤੀ ਕਰੂੰਗਾ, ਇਹ ਸਾਡੀ ਸੰਪਰਦਾ ਉਹ ਹੈ ਜਿਹਦਾ ਕਿਸੇ ਵੀ ਕਿਸਮ ਦਾ ਕਦੇ ਨਾ ਤਾਂ ਕੋਈ ਕਿਸੇ ਪਾਰਟੀ ਨਾਲ, ਨਾ ਕਦੇ ਹੋਰ ਕਿਸੇ ਐਸੀ ਮਤਲਬ ਕ੍ਰਿਟੀਸਾਈਜ਼ ਸੰਗਤ ਦੇ ਨਾਲ ਜਾਂ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦਾ ਕਿਸੇ ਕਿਸਮ ਦਾ ਕੋਈ ਕਲੇਸ਼ ਰਹਿੰਦਾ ਹੋਵੇ ਜਾਂ ਕ੍ਰੈਸ਼ ਰਹਿੰਦਾ ਹੋਵੇ। ਸਾਡੀ ਉਹ ਸੰਸਥਾ ਹੈ ਜਿਹਨੇ ਹਮੇਸ਼ਾ ਹੀ ਸੱਚ ਤੇ ਹੱਕ ਦਾ ਜਿਹੜਾ ਪ੍ਰਚਾਰ ਹੈ, ਧਰਮ ਦਾ, ਬਾਣੀ ਔਰ ਬਾਣੇ ਦਾ ਪ੍ਰਚਾਰ ਤੇ ਪ੍ਰਸਾਰ ਮਹਾਂਪੁਰਖਾਂ ਨੇ ਦੁਨੀਆ ਭਰ ਦੇ ਅੰਦਰ ਕੀਤਾ ਹੈ। ਕਿਉਂਕਿ ਇਹ ਗੱਲ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਜਨਮ ਦੇ ਨਾਲ ਜੁੜਦੀ ਹੈ ਕਿ ਉਹਨਾਂ ਮਹਾਂਪੁਰਸ਼ਾਂ ਨੇ, ਸਾਡੇ ਕਹਿਣ ਦੀ ਗੱਲ ਨਹੀਂ, ਇਹ ਜਦੋਂ ਮਹਾਂਪੁਰਸ਼ ਸੱਚਖੰਡ ਗਏ ਤਾਂ 1975 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਦੇਖੋ ਇੱਕ ਸਿੱਖਾਂ ਦੀ ਧਾਰਮਿਕ ਸੰਸਥਾ ਤੇ ਵੱਡੀ ਸੰਸਥਾ ਹੈ, ਉਹਨੇ ਆਪਣੇ ਗਜਟ ਦੇ ਵਿੱਚ ਇਹ ਗੱਲ ਛਾਪੀ ਕਿ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ 7.5 ਲੱਖ ਤੋਂ ਉੱਪਰ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਉਸ ਤੋਂ ਬਾਅਦ ਜਿਵੇਂ ਜਿਵੇਂ ਮਹਾਂਪੁਰਖ ਆਪਣੀ ਡਿਊਟੀ ਨਿਭਾਉਂਦੇ ਗਏ, ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਤੇਜਾ ਸਿੰਘ ਜੀ ਔਰ ਮੌਜੂਦਾ ਮਹਾਂਪੁਰਖ ਸੰਤ ਬਾਬਾ ਬਲਜਿੰਦਰ ਸਿੰਘ ਨਿਭਾ ਰਹੇ ਨੇ, ਇਹਨਾਂ ਨੇ ਵੀ ਸਾਰੀ ਉਮਰ ਇਸੇ ਬਾਣੀ ਦਾ ਔਰ ਬਾਣੇ ਦਾ ਪ੍ਰਚਾਰ ਕੀਤਾ ਹੈ। ਲੋਕਾਂ ਨੂੰ ਇੱਕੋ ਗੱਲ, ਇੱਕੋ ਹੀ ਉਪਦੇਸ਼ ਕਿ ਭਾਈ ਨਸ਼ਿਆਂ ਤੋਂ, ਕੁਸੰਗਤ ਤੋਂ, ਮਾੜੇ ਪਾਸਿਆਂ ਤੋਂ ਬਚ ਕੇ ਬਾਣੀ ਔਰ ਬਾਣੇ ਦੇ ਨਾਲ, ਸਿੱਖੀ ਦੇ ਨਾਲ ਜੁੜੋ। ਜਿਹੜਾ ਸਾਡਾ ਜੀਵਨ ਸਾਨੂੰ ਇਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤਾ ਹੈ, ਇਹ ਬਾਰ-ਬਾਰ ਮਨੁੱਖਾ ਜਾਮਾ ਕਿਸੇ ਨੂੰ ਨਹੀਂ ਮਿਲਦਾ ਹੈਗਾ, ਜਿਸ ਕਰਕੇ ਸਾਨੂੰ ਇਹ ਜੀਵਨ ਦਾ ਜਿਹੜਾ ਲਾਹਾ ਹੈ ਔਰ ਬਾਣੀ ਔਰ ਬਾਣੇ ਦੇ ਲੜ ਲੱਗ ਕੇ ਖੰਡੇ ਵੱਟ ਦਾ ਅੰਮ੍ਰਿਤ ਛਕ ਕੇ ਲੈਣਾ ਚਾਹੀਦਾ ਹੈ। ਮੈਂ ਇਹੀ ਬੇਨਤੀ ਕਰੂੰਗਾ, ਇੱਥੇ ਆ ਕੇ ਸਾਰੀਆਂ ਸੰਗਤਾਂ ਕੋਈ ਚੰਗਾ ਸੁਨੇਹਾ, ਕੋਈ ਚੰਗਾ ਮੈਸੇਜ ਮਹਾਂਪੁਰਖਾਂ ਦੇ ਜੀਵਨ ਤੋਂ ਇਸ ਸਥਾਨ ਤੋਂ ਲੈ ਕੇ ਜਾਣ, ਤਾਂ ਕਿ ਜੋ ਅੱਜ ਸਾਡਾ ਪੰਜਾਬ, ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਕੇ ਸਾਡੇ ਘਰਾਂ ਦੇ ਘਰ, ਜੇ ਆਪਾਂ ਬੇਟਿਆਂ ਦੀ ਗੱਲ ਲਾ ਲਈਏ, ਅੱਜ ਮੈਂ ਜੇ ਝੂਠ ਨਾ ਹੋਵੇ ਤਾਂ 100 ਦੇ ਵਿੱਚੋਂ ਮੈਨੂੰ ਲੱਗਦਾ ਕਿ 40% ਰਿਸ਼ਤੇ ਉਹ ਨੇ ਜਿਹੜੇ ਕੁੜੀਆਂ ਤੇ ਮੁੰਡਿਆਂ ਦੇ ਟੁੱਟ ਜਾਂਦੇ ਨੇ। ਇਹ ਸਾਰਾ ਕੁਸੰਗਤ ਦਾ ਤੇ ਨਸ਼ਿਆਂ ਦਾ ਹੀ ਅਸਰ ਹੈ। ਇਸ ਕਰਕੇ ਅਸੀਂ ਤਾਂ ਸੰਗਤ ਨੂੰ ਬੇਨਤੀ ਕਰਦੇ ਹਾਂ, ਭਾਈ ਇੱਥੋਂ ਕੋਈ ਚੰਗਾ ਸੁਨੇਹਾ ਲੈ ਕੇ ਇਸ ਸੁਭਾਗਿਆ ਸਮੇਂ ਤੋਂ, ਇਹਨਾਂ ਸਮਾਗਮਾਂ ਤੋਂ ਸਾਨੂੰ ਕੋਈ ਚੰਗਾ ਲਾਭ ਉਠਾਉਣਾ ਚਾਹੀਦਾ।